ਉਹਦਾ ਜੀ ਧੰਨਵਾਦ ਅਸੀਂ ਸਰਪੰਚ ਦਾ ਕਹਿੰਦੇ ਆ ਵੀ ਇਹ ਤੁਹਾਡਾ ਵੀ ਧੰਨਵਾਦ, ਜਿਹੜੇ ਚੈਨਲ ਵਾਲਿਆਂ ਦਾ ਵੀ ਬਹੁਤ ਆ ਵੀ ਆਪਾਂ ਵੀ ਜਿਹੜਾ ਬੂਟਾ ਲੈ ਕੇ ਆਂਦਾ ਉਹਦੀ ਸੰਭਾਲ ਕਰੋ।
ਸੰਭਾਲ ਕਰੋ।
ਵੀ ਜਦੋਂ ਪਾਣੀ ਪਾਵਾਂਗੇ, ਬੱਚੇ ਨੂੰ ਆਪਾਂ ਪਾਲਦੇ ਆ, ਬੱਚਾ ਫੇਰ ਹੀ ਵਧੂਗਾ ਨਾ। ਆਪਾਂ ਪਾਣੀ ਬੂਟੇ, ਛੋਟੇ ਬੂਟੇ ਨੂੰ ਆਪਾਂ ਪਾਣੀ ਪਾਈ ਚੱਲਾਂਗੇ, ਫੇਰ ਹੀ ਬਣੂਗਾ। ਜਦੋਂ ਆਪਾਂ ਬੂਟੇ ਹੀ ਘਰੇ ਰੱਖਦਾ, ਸੋਚਦੇ ਕੀ ਫਾਇਦਾ ਉਹਦਾ? ਉਹਦਾ ਧੰਨਵਾਦ ਤੁਹਾਡਾ। ਵਾਹਿਗੁਰੂ ਜੀ
ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਹਾਨੂੰ ਦੇਖਣ ਵਾਲਿਆਂ ਦਾ ਵੀ ਧੰਨਵਾਦ। ਤੇ ਤੁਸੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਤਾਂ ਤੁਹਾਨੂੰ ਇੱਕ ਬੇਨਤੀ ਜ਼ਰੂਰ ਨਾਲ ਦੀ ਨਾਲ ਕਰਦੇ ਹਾਂ ਵੀ ਇਸ ਸਾਡੇ ਚੈਨਲ ਨੂੰ subscribe, Like ਤੇ share ਇਸ ਵੀਡੀਓ ਨੂੰ ਜ਼ਰੂਰ ਕਰ ਦਿਓ। ਤੇ ਜਿਹੜਾ ਵੀ ਵੀਰ ਆਪਣੇ ਪਿੰਡ ਦੇ ਵਿੱਚ ਬੂਟਿਆਂ ਦਾ ਲੰਗਰ ਲਗਾਉਣਾ ਚਾਹੁੰਦਾ ਹੋਵੇ, ਉਹ ਵੀ ਸਾਡੇ ਨਾਲ ਸੰਪਰਕ ਕਰੋ। ਜਿਹੜੇ ਵੀਰ ਕੋਲੇ ਪੈਸੇ ਹੈ ਨਹੀਂ ਪਰ ਆਪਦੇ ਪਿੰਡ ਦੇ ਵਿੱਚ ਲੰਗਰ ਲਗਾਉਣਾ ਚਾਹੁੰਦਾ, ਉਹ ਵੀ ਸਾਡੇ ਨਾਲ ਸੰਪਰਕ ਕਰੋ। ਅਸੀਂ ਕਿਸੇ ਭਰਾ ਨੂੰ ਬੇਨਤੀ ਕਰਕੇ ਤੁਹਾਡੇ ਪਿੰਡ ਦੇ ਵਿੱਚ ਵੀ ਇਹ ਲੰਗਰ ਲੈ ਕੇ ਆਵਾਂਗੇ, ਤਾਂ ਕਿ ਆਪਣੀ ਆਬੋ ਹਵਾ, ਧਰਤੀ, ਪੌਣ, ਪਾਣੀ, ਬਲਿਹਾਰੀ ਕੁਦਰਤ ਵਸਿਆ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ ਦੇ ਸੰਦੇਸ਼ ਨੂੰ ਅਮਲੀ ਜਾਮਾ ਪਹਿਨਾ ਸਕੀਏ। ਤੇ ਅਮਲੀ ਜਾਮਾ ਜੇ ਪਹਿਨਾਉਣਾ ਤਾਂ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸਾਨੂੰ ਪਹੁੰਚਾਉਣਾ ਪੈਣਾ। ਤੇ ਇਸ ਵੀਡੀਓ ਨੂੰ ਜ਼ਰੂਰ ਘਰ ਦੇ ਘਰ, ਹਰ ਘਰ ਤੱਕ ਪਹੁੰਚਦੀ ਕਰੋ। ਹੋਰ ਵੀ ਬਹੁਤ ਸਾਰੀਆਂ ਵੀਡੀਓ ਤੁਸੀਂ ਇੱਧਰ ਉੱਧਰਲੀਆਂ ਸ਼ੇਅਰ ਕਰਦੇ ਹੋ ਤੇ ਇਹ ਵੀਡੀਓ ਤੁਹਾਡੇ ਸਾਹਾਂ ਦੀ ਗੱਲ ਆ। ਤੁਹਾਨੂੰ ਜਿਉਂਦੇ ਰਹਿਣ ਲਈ ਸਭ ਤੋਂ ਪਹਿਲਾਂ ਆਕਸੀਜਨ ਦੀ ਜ਼ਰੂਰਤ ਆ ਤੇ ਆਕਸੀਜਨ ਨਾਲ ਜੁੜੀ ਹੋਈ ਇਹ ਵੀਡੀਓ ਨੂੰ ਜ਼ਰੂਰ ਘਰ ਘਰ ਤੱਕ ਪਹੁੰਚਦੀ ਕਰੋ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।